ਸਰਕਾਰ ਵੱਲੋਂ ਜੁੱਧ ਨਸ਼ਾ ਵਿਰੋਧੀ ਤਰਾਇ ਮਹਿੰਮ ਤਹਿਤ ਕੱਲ ਬਠਿੰਡਾ ਪੁਲਿਸ ਨੂੰ ਇੱਕ ਕਾਮਯਾਬੀ ਹਾਸਲ ਹੋਈ ਜਦੋਂ ਸਾਡਾ ਥਾਣਾ ਕਨਾਲ ਕਲੋਨੀ ਦਾ ਇੱਕ ਨਾਕਾ ਲੱਗਿਆ ਹੋਇਆ ਸੀਗਾ ਬਹਿਮਨ ਪੁਲ ਦਿਵਾਨਾ ਦੇ ਨੇੜੇ ਤਾਂ ਇੱਕ ਵਿਅਕਤੀ ਸਕੂਟੀ ਦੇ ਉੱਪਰ ਆ ਰਿਹਾ ਸੀਗਾ ਉਸ ਨੂੰ ਇੰਟਰਸੈਪਟ ਸਾਡੀ ਟੀਮ ਨੇ ਕੀਤਾ ਸਕੂਟੀ ਦੇ ਉੱਪਰ ਉਹਨੂੰ ਚੈੱਕ ਕਰਨ ਦੇ ਉੱਪਰ ਸਾਡੇ ਕੋਈ ਪੋਜੈਸ਼ਨ ਦੇ ਵਿੱਚੋਂ 505 ਗ੍ਰਾਮ ਜਿਹੜੀ ਸੀਗੀ ਹੈਰੋਇਨ ਬਰਾਮਦ ਹੋਈ ਹੈ ਇਸ ਦੇ ਵਿੱਚ ਜਿਹੜਾ ਇਹ ਰਾਹੁਲ ਨਾਮ ਦਾ ਵਿਅਕਤੀ ਸੀਗਾ ਇਹ ਪੁੱਤਰ ਰਾਮਦਰ ਇਹ ਜਨਤਾਨਗਰ ਦਾ ਰਹਿਣ ਵਾਲਾ ਹੈ ਤੇ ਇਹ ਪਹਿਲਾ ਜਿਹੜਾ ਹੈਗਾ ਇਹਦੇ ਉੱਪਰ ਪਹਿਲਾਂ ਕੋਈ ਵੀ ਮਕਦਮਾ ਦਰਜ ਨਹੀਂ ਸੀਗਾ ਕੱਲ ਫਸਟ ਟਾਈਮ ਜਿਹੜਾ ਹੈਗਾ ਇਹ ਸਕੂਟੀ ਦੇ ਉੱਪਰ ਜਦੋਂ ਆਇਆ ਸਾਡੀ ਥਾਣਾ ਕਨਾਲ ਕਲੋਨੀ ਦੀ ਟੀਮ ਨੇ ਜਦੋਂ ਇਹਨੂੰ ਇੰਟਰਸੈਪਟ ਕੀਤਾ ਤਾਂ ਮੌਕੇ ਦੇ ਉੱਪਰ ਡੀਐਸਪੀ ਸਾਹਿਬ ਸਿਟੀ 1 ਸ੍ਰੀ ਸੰਦੀਪ ਭਾਟੀ ਜੀ ਦੀ ਹਾਜ਼ਰੀ ਦੇ ਵਿੱਚ ਇਹਦੇ ਕੋਲੋਂ 505 ਗ੍ਰਾਮ ਜਿਹੜੀ ਹੈਰੋਇਨ ਬਰਾਮਦ ਕਰਵਾਈ ਗਈ ਇਸ ਸਬੰਧ ਦੇ ਵਿੱਚ ਅਸੀਂ ਥਾਣਾ ਕਨਾਲ ਕਲੋਨੀ ਦੇ ਵਿੱਚ ਮਕਦਮਾ ਨੰਬਰ 212 ਅੰਡਰ ਸੈਕਸ਼ਨ 21C ਐਨਡੀਪੀਐਸ ਐਕਟ ਦਰਜ ਰਜਿਸਟਰ ਕੀਤਾ ਤੇ ਫਰਦਰ ਜਿਹੜੀ ਮਕਦਮ ਤਫਤੀਸ਼ ਦੇ ਵਿੱਚ ਮੋੜਲੀ ਤਫਤੀਸ਼ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਜਿਹੜਾ ਰਾਹੁਲ ਨਾਮ ਦਾ ਵਿਅਕਤੀ ਹੈ ਕਾਫੀ ਲੰਬੇ ਸਮੇਂ ਦੇ ਵਿੱਚ ਤਹਿਤ ਜਨਤਾਨਗਰ ਜਿਹੜਾ ਸੰਤਪੁਰਾ ਰੋਡ ਹੈ ਉਥੇ ਰੇਲਵੇ ਟਰੈਕ ਦੇ ਉੱਪਰ ਜੋ ਕਿ ਸਾਡਾ ਹੌਟਸਪੌਟ ਏਰੀਆ ਵੀ ਡਿਕਲੇਅਰ ਕੀਤਾ ਹੋਇਆ ਹੈ ਉਥੇ ਛੋਟੀ ਮਾਤਰਾ ਦੇ ਵਿੱਚ 5-5 10-10 ਗ੍ਰਾਮ ਕਰਕੇ ਜਿਹੜਾ ਹੈਗਾ ਲੋਕਾਂ ਨੂੰ ਨਸ਼ੇ ਦੀ ਸਪਲਾਈ ਕਰਦਾ ਸੀਗਾ ਤੇ ਕਾਫੀ ਮਾਤਰਾ ਦੇ ਵਿੱਚ ਜਿਹੜੇ ਅੱਗੇ ਛੋਟੇ ਇਹਨੇ ਹੋਰ ਵੀ ਬੰਦੇ ਰੱਖੇ ਹੋਏ ਸੀਗੇ ਜਿਹੜੇ ਇਹਦੇ ਨਸ਼ਾ ਲੈ ਕੇ ਜਿਹੜਾ ਸੀਗਾ ਅੱਗੇ ਡਿਲੀਵਰ ਕਰਦੇ ਸੀਗੇ ਜਿਸ ਕਰਕੇ ਸੰਤਪੁਰਾ ਰੋਡ ਤੋਂ ਸਾਨੂੰ ਕਾਫੀ ਦੇਰ ਦੀ ਜਿਹੜੀ ਸ਼ਿਕਾਇਤ ਆ ਰਹੀ ਸੀਗੀ ਲੋਕਾਂ ਤੋਂ ਪਬਲਿਕ ਤੋਂ ਵੀ ਪ੍ਰੈਸ ਵਾਲਿਆਂ ਤੋਂ ਵੀ ਕਿ ਜਿਹੜਾ ਸੰਤਪੁਰਾ ਰੋਡ ਹੈ ਇੱਥੇ ਕਾਫੀ ਵੱਡੀ ਮਾਤਰਾ ਦੇ ਵਿੱਚ ਨਸ਼ੇੜੀ ਆ ਕੇ ਜਿਹੜੇ ਹੈਗਾ ਨਸ਼ਾ ਲੈ ਕੇ ਜਾਂਦੇ ਆ ਸੋ ਉਸੇ ਇਨਪੁਟ ਤੇ ਕੰਮ ਕਰਦੇ ਹੋયા ਥਾਣਾ ਕਨਾਲ ਕਲੋਨੀ ਦੀ ਟੀਮ ਨੇ ਨਾਕਾਬੰਦੀ ਕੀਤੀ ਨਾਕਾਬੰਦੀ ਦੇ ਉੱਤੋਂ ਜਿਹੜਾ ਇਹ ਬੰਦਾ ਸੀਗਾ ਰਾਹੁਲ ਇਹ ਇੰਟਰਸੈਪਟ ਕੀਤਾ ਇੰਟਰਸੈਪਟ ਕਰਨ ਤੇ ਇਹਦੇ ਕੋਲ 505 ਗ੍ਰਾਮ ਜਿਹੜੀ ਹੈਰੋਨ ਬਰਾਮਦ ਹੋਈ ਜਿਸ ਤੇ ਅਸੀਂ ਮੁਕੱਦਮਾ ਥਾਣਾ ਕਨਾਲ ਕਲੋਨੀ ਦੇ ਵਿੱਚ ਦਰਜ ਕੀਤਾ ਦਰਜ ਕਰਨ ਤੋਂ ਬਾਅਦ ਜਿਹੜੀ ਮੁੱਢਲੀ ਤਫ਼ਤੀਸ਼ ਦੇ ਵਿੱਚ ਇਹ ਨਿਕਲ ਕੇ ਆਇਆ ਹੈ ਕਿ ਇਹ ਸ਼ਾਂਤ ਨਿਸ਼ੂ ਨਾਮ ਦਾ ਇੱਕ ਵਿਅਕਤੀ ਹੈ ਇਸ਼ੂ ਜੋ ਕਿ ਕਪੂਰਥਲਾ ਜੇਲ੍ਹ ਦੇ ਵਿੱਚ ਬੰਦ ਹੈ ਇਹ ਜਨਤਾਰ ਨਗਰ ਦਾ ਰਹਿਣ ਵਾਲਾ ਹੈ ਤੇ ਇਸ ਦੇ ਉੱਪਰ ਪਹਿਲਾਂ ਐਨਡੀਪੀਐਸ ਦੇ ਪੰਜ ਮੁਕਦਮੇ ਦਰਜ ਨੇ ਜਿਸ ਦੇ ਵਿੱਚੋਂ ਇੱਕ ਮੁਕਦਮਾ ਐਨਡੀਪੀਐਸ ਕਮਰਸ਼ੀਅਲ ਕੁਆਂਟੀਟੀ ਦਾ ਇਹਦੇ ਵਿੱਚ ਸਜ਼ਾ ਵੀ ਹੋ ਚੁੱਕਿਆ ਉਹਦੇ ਵਿੱਚ 10 ਸਾਲ ਦੀ ਇਹਨੂੰ ਸਜ਼ਾ ਹੋ ਚੁੱਕੀ ਹੈ ਤੇ ਉਸ ਦੇ ਵਿੱਚ ਇਹ ਸਜ਼ਾ ਕੱਟ ਰਿਹਾ ਉਸ ਦੇ ਨਾਲ ਹੀ ਤਾਲਮਿਲ ਕਰਕੇ ਜਿਹੜਾ ਸੀਗਾ ਰਾਹੁਲ ਨੂੰ ਨਸ਼ਾ ਸਪਲਾਈ ਦਿੰਦਾ ਸੀਗਾ ਤੇ ਹੁਣ ਅਸੀਂ ਜਿਹੜਾ ਹੈਗਾ ਜਿਹੜਾ ਇਸ਼ੂ ਜਿਹੜਾ ਜੇਲ੍ਹ ਦੇ ਵਿੱਚ ਬੰਦ ਹੈ ਉਸ ਬੰਦੀ ਅਸੀਂ ਪ੍ਰੋਡਕਸ਼ਨ ਵੈਰੀਐਂਟ ਹਾਸਲ ਕਰਕੇ ਉਹਨੂੰ ਜਲਦੀ ਲੈ ਕੇ ਆਵਾਂਗੇ ਤੇ ਅੱਗੇ ਫਰਦਰ ਇਹਦੀ ਤਫ਼तीश ਕਰਾਂਗੇ ਕਿ ਉਹਦੇ ਇਸ ਦੇ ਨਾਲ ਕਿਹਦੇ ਸਬੰਧ ਨੇ ਕਿਹੜੇ-ਕਿਹੜੇ ਹੋਰ ਬੰਦੇ ਦੇ ਨਾਲ ਇਨਵੋਲਵ ਨੇ ਤਾਂ ਸਾਰੇ ਜਿਹੜਾ ਨੈਟਵਰਕ ਹੈ ਦਾ ਪਰਦਾ ਫਾਸ਼ ਕੀਤਾ ਜਾਊਗਾ ਪਤਾ ਲੱਗਿਆ ਸਰ ਲੈ ਗਈ ਕਿੱਥੋਂ ਹੁੰਦਾ ਸੀ ਲੱਗਿਆ ਬਦੌਨ ਇਸ ਬੰਦੇ ਵਿੱਚ ਇਹਦੀ ਮੁੱਢਲੀ ਪੁਸ਼ਕਿਸ਼ ਦੇ ਵਿੱਚ ਆਇਆ ਕਿ ਜਿਹੜਾ ਬੰਦਾ ਇਸ਼ੂ ਹੈਗਾ ਜੋ ਕਪੂਰਥਲਾ ਜੇਲ੍ਹ ਵਾਲਾ ਬੰਦਾ ਹੈ ਉਹ ਇਸ ਨਾਲ ਤਾਲਮਿਲ ਕਰਦਾ ਸੀਗਾ ਤੇ ਇੱਥੇ ਜਿੱਥੇ ਇਹ ਸਪੌਟ ਦੱਸਦਾ ਸੀਗਾ ਉੱਥੇ ਉਸ ਦਾ ਬੰਦਾ ਆ ਕੇ ਇਹਨੂੰ ਜਿਹੜੀ ਹੈਰਨ ਦੀ ਸਪਲਾਈ ਕਰਕੇ ਜਾਂਦਾ ਸੀਗਾ ਕਿਉਂਕਿ ਇਹ ਵੀ ਜਨਤਨਗਰ ਦਾ ਰਹਿਣ ਵਾਲਾ ਹੈ ਕਿ ਜਿਹੜਾ ਬੰਦਾ ਜੇਲ੍ਹ ਦੇ ਵਿੱਚ ਬੰਦਾ ਹੈ ਤੇ ਉਹ ਪਹਿਲਾਂ ਤੋਂ ਹੀ ਜਾਣਦੇ ਆ ਤੇ ਉਸ ਬੰਦੇ ਉੱਪਰ ਪੰਜ ਜਿਹੜੇ ਮੁਕੱਦਮੇ ਦਰਜ ਨੇ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਵੀ ਦਰਜ ਹੈਗਾ ਤਾਂ ਉਹ ਇਹਨੂੰ ਨੈਟਵਰਕ ਰਾਹੀਂ ਕਨੈਕਟ ਕਰਦਾ ਸੀਗਾ ਤੇ ਉੱਥੇ ਜਿੱਦ ਕਨੈਕਟ ਕਰਕੇ ਵੀ ਉਹਦੇ ਬੰਦੇ ਨੂੰ ਸਪਲਾਈ ਕਰਕੇ ਜਾਂਦੇ ਸੀਗੇ ਕਿਹੜੇ-ਕਿਹੜੇ ਬੰਦੇ ਦੇ ਕੇ ਗਏ ਸੀ ਕਿ ਕਿਹੜੇ-ਕਿਹੜੇ ਉਹਦੇ ਹੋਰ ਬੰਦੇ ਉਸ ਦੇ ਨੈਟਵਰਕ ਦੇ ਵਿੱਚ ਸ਼ਾਮਲ ਨੇ ਸੀ ਉਹਨੂੰ ਪ੍ਰੋਡਕਸ਼ਨ ਵ ਉਦੀ ਪੁਸ਼ਕੀਸ਼ ਦੇ ਵਿੱਚ ਇਸ ਚੀਜ਼ ਦਾ ਖੁਲਾਸਾ ਕਰਾਂਗੇ ਜੇ ਗੱਲ ਕਰੀ ਉਹ ਮੇਰੀ ਉਹਦੇ ਨਾਲ ਮੁਲਾਕਾਤ ਕਰਨ ਗਿਆ ਸੀਗਾ ਮੁਲਾਕਾਤ ਦੇ ਵਿੱਚ ਇਸ ਨੇ ਕੋਡ ਵਰਡਸ ਨਹੀਂ ਉਹਦੇ ਨਾਲ ਗੱਲ ਕੀਤੀ ਸੀ ਕਿ ਭਈ ਇਸ ਤਰੀਕੇ ਦਾ ਮੈਨੂੰ ਜਿਵੇਂ ਉਹ ਕਹਿੰਦਾ ਮੈਂ ਰਿਸ਼ਤੇਦਾਰ ਨੇ ਮਿਲਣਾ ਜਾ ਉਹ ਇੱਕ ਕੋਡ ਵਰਡ ਰਹੀਂ ਗੱਲ ਕੀਤੀ ਸੀਗੀ ਇਹਨੇ ਬਾਕੀ ਜਿਹੜੀ ਮੋਬਾਈਲ ਵਾਲੀ ਗੱਲ ਹੈ ਉਸ ਵਿਸ਼ੇ ਤੇ ਵੀ ਅਸੀਂ ਇਹਦੇ ਨਾਲ ਇਨਟੈਰੋਗੇਸ਼ਨ ਕਰ ਰਹੇ ਹਾਂ ਜੇ ਉਹਦੇ ਦੇ ਸਬੰਧ ਵਿੱਚ ਗੱਲਬਾਤ ਸਾਹਮਣੇ ਆਊਗੀ ਤਾਂ ਉਸ ਸੈਕਸ਼ਨ ਦੇ ਵਿੱਚ ਵੀ ਅਸੀਂ ਇਹਦੇ ਖਿਲਾਫ ਕਾਰਵਾਈ ਕਰਾਂਗੇ ਹਪਤਾਲ ਕਿ ਕਿ ਜਾਈ ਜੇ ਜਿਹੜਾ ਸਰਕਾਰੀ ਨੰਬਰ ਹੈ ਜਿਹਦਾ ਉਹ ਤੋਂ ਕਿੰਨੇ ਵਾਰੀ ਇਹਨੂੰ ਫੋਨ ਹੋਈ ਹੈ ਬਿਲਕੁਲ ਬਿਲਕੁ ਕਿ ਇਹਨੇ ਕਿਸ-ਕਿਸ ਮੀਡੀਅਮ ਰਾਈ ਜਿਹੜਾ ਹੈਗਾ ਆਪਸ ਦੇ ਵਿੱਚ ਇਹਨਾਂ ਨੇ ਕਨੈਕਸ਼ਨ ਕੀਤਾ ਕਮਿਊਨੀਕੇਸ਼ਨ ਕੀਤਾ ਕਲੀ ਮੁਲਾਕਾਤ ਰਹੀ ਇਹਨਾਂ ਨੇ ਆਪਸ ਦੇ ਵਿੱਚ ਇਨਫੋਰਮੇਸ਼ਨ ਸ਼ੇਅਰ ਕੀਤੀ ਕਿ ਉੱਥੇ ਜਾ ਕੇ ਕਿ ਜਿਹੜੀ ਕਾਲ ਰਾਈ ਜਿਹੜੀ ਹੈਗੀ ਇਹਨਾਂ ਨੇ ਆਪਸ ਵਿੱਚ ਕਮਿਊਨੀਕੇਸ਼ਨ ਕੀਤਾ ਉਹ ਸਾਰੇ ਅੰਗਲਿਆਂ ਦੇ ਅਸੀਂ ਜਾਂਚ ਕਰਾਂਗੇ ਟੋਟਲ ਕਿੰਨੀ ਕੁਆਂਟੀਟੀ ਹੈ ਜੇ ਜੀ ਬੜੀ ਹੈ ਅੱਜ ਜਿਹੜੀ ਅਸੀਂ ਰਿਕਵਰ ਕੀਤੀ ਹੈ ਇਹਦੇ ਕੋਲ ਇਹ 505 ਗ੍ਰਾਮ ਹੈਰਨ ਹੈਗੀ ਹੈ ਅੱਜ ਜੋ ਕਿ ਸਾਡੀ ਕਮਰਸ਼ੀਅਲ ਕੁਆਂਟੀਟੀ ਦੀ ਜਿਹੜੀ ਕੀ ਹੈ ਰਿਕਵਰ ਹੋਈ ਹੈ ਤੇ ਇਸ ਦੇ ਵਿੱਚ ਨਾਲ ਮੈਂ ਵੀ ਦੱਸਣਾ ਚਾਹਾਂਗਾ ਕਿ ਜਿਹੜਾ ਮੇਨ ਫੋਕਸ ਸਾਡਾ ਸੀਗਾ ਕਿਉਂਕਿ ਸੰਤਪੁਰਾ ਰੋਡ ਦੇ ਉੱਪਰ ਉਹ ਕਾਫੀ ਸੋਸ਼ਲ ਮੀਡੀਆ ਦੇ ਉੱਪਰ ਵੀ ਕਾਫੀ ਵੀਡੀਓਜ਼ ਵਾਇਰਲ ਹੁੰਦੀਆਂ ਰਹੀਆਂ ਪਿਛਲੇ ਸਮੇਂ ਤੇ ਤੇ ਅਸੀਂ ਕਾਫੀ ਸਮੇਂ ਤੋਂ ਜਿਹੜਾ ਅਸੀਂ ਉਹਦੇ ਵਿੱਚ ਲੱਗੇ ਹੋਏ ਸੀ ਕਿ ਜਦੋਂ ਅਸੀਂ ਪਹਿਲਾਂ ਸਾਡੀ ਜਿਹੜੀ ਰਿਕਵਰੀ ਸੀਗੀਆਂ ਉਹ ਛੋਟੀ ਕੁਆਂਟੀਟੀ ਦੇ ਵਿੱਚ ਰਿਕਵਰੀ ਸੀਗੀਆਂ ਪੈਡਲਸ ਦੀ ਰਿਕਵਰੀਜ਼ ਹੋ ਰਹੀਆਂ ਸੀਗੀਆਂ ਉਹਨਾਂ ਪਾਰਟਨਰਸ ਤੋਂ ਹੀ ਅਸੀਂ ਛੋਟੇ-ਛੋਟੇ ਸਾਡੇ ਕੋਲ ਇਨਫੋਰਮੇਸ਼ਨ ਪਹਿਲਾਂ ਤੋਂ ਆ ਰਹੀ ਸੀ ਕਿ ਫਲਾਣਾ ਬੰਦਾ ਵੀ ਜਿਹੜਾ ਹੈਗਾ ਉਹ ਇਸ ਕੰਮ ਦੇ ਵਿੱਚ ਲੱਗਿਆ ਹੋਇਆ ਤਾਂ ਉਹਦੀ ਸਰਵੇਲੈਂਸ ਐਸ ਐਚਓ ਕਨਾਲ ਕਲੋਨੀ ਵੱਲੋਂ ਕਾਫੀ ਲੰਬੇ ਸਮੇਂ ਤੋਂ ਕੀਤੀ ਜਾ ਰਹੀ ਸੀਗੀ ਤਾਂ ਕੱਲ ਜਦੋਂ ਜਦੋਂ ਇਹ ਆਇਆ ਨਾਕੇ ਨਾਕਾਬੰਦੀ ਦੀ ਇਨਫੋਰਮੇਸ਼ਨ ਸੀਗੀ ਤਾਂ ਉਸੇ ਨਾਕਾਬੰਦੀ ਕਰਕੇ ਫਿਰ ਇਹਦੇ ਖਿਲਾਫ ਅਸੀਂ ਜਿਹੜੀ ਹੈਗੀ ਹੈ ਇਹ ਕਾਰਵਾਈ ਕੀਤੀ ਹੈ 500 ਘਰ ਇਹ ਆਪ ਹੀ ਸੌਂਡ-ਸੌਂਡ ਦੇਈਦਾ ਸੀ ਕਿਸੇ ਹੋਰ ਨੂੰ ਵੀ ਅੱਗੇ ਸਪਲਾਈ ਕਰਦਾ ਸੀ ਇਹਨੇ ਖੁਸ਼ ਬੰਦੇ ਨੂੰ ਤਾਂ ਆਪ ਸਪਲਾਈ ਕਰਦਾ ਸੀਗਾ ਬਟ ਇਹਨੇ ਛੋਟੇ-ਛੋਟੇ ਕਾਫੀ ਬੰ ਕਰਨ ਵਾਲੇ ਆ ਉਹਨਾਂ ਨੂੰ ਇਹਨੇ ਭਰਮਾਇਆ ਹੋਇਆ ਤਿੰਨ ਚਾਰ ਬੰਦੇ ਦੇ ਨਾਮ ਇਹਨੇ ਦੱਸਿਆ ਕਿਉਂਕਿ ਆਪ ਵੀ ਨਸ਼ਾ ਕਰਦੇ ਸੀ ਤੇ ਉਸੇ ਚੀਜ਼ ਦਾ ਲਾਲਚ ਦੇ ਦਿੰਦਾ ਸੀਗਾ ਕਿ ਤੁਸੀਂ ਥੋੜੀ ਥੋੜੀ ਸਪਲਾਈ ਕਰ ਦਿਓ ਥੋੜਾ ਬਹੁਤ ਤੁਹਾਨੂੰ ਮੈਂ ਪੀਨ ਨੂੰ ਦੇ ਦਿਆਂਗਾ ਸੋ ਇਸ ਤਰ੍ਹਾਂ ਦਾ ਲਾਲਚ ਦੇ ਕੇ ਵੀ ਇਹ ਨਸ਼ੇ ਦੀ ਸਪਲਾਈ ਕੀ ਦਿੰਦਾ ਸੀ ਸਰ ਇਹ ਬੇਸਿਕ ਕੰਮ ਕੀ ਕਰਦਾ ਹੈ ਇਹ ਬਿਲਕੁਲ ਬੇਰੁਜ਼ਗਾਰ ਹੈ ਇਹਨੇ ਜਿਹੜਾ ਇਕੱਲਾ ਇਹਦਾ ਸਿਰਫ ਕੰਮ ਜਿਹੜਾ ਹੈ ਨਸ਼ੇ ਦੀ ਸਮਕਲਿੰਗ ਦਾ ਹੀ ਕੰਮ ਇਹ ਕਰਦਾ ਸੀ ਇਹਨੇ ਦੱਸਣ ਮੁਤਾਬਕ ਸੀਗਾ ਕਿ ਇਹਨੂੰ ਬੰਦਾ ਜਿਹੜਾ ਸੀਗਾ ਇਸ਼ੂ ਨੇ ਜਿਹੜਾ ਭੇਜਿਆ ਸੀਗਾ ਬਠੰਡੇ ਇਹਨੂੰ ਸਪਲਾਈ ਕਰਕੇ ਗਿਆ ਬਠਿੰਡੇ ਇਹਨੂੰ ਸਪਲਾਈ ਦੇ ਕੇ ਗਿਆ ਸੀਗਾ ਬਠਿੰਡੇ ਦਾ ਹੀ ਆਉਂਦੀ ਹਾਂਜੀ ਨਹੀਂ ਉਹ ਬੰਦੇ ਬਾਰੇ ਇਹ ਨਹੀਂ ਜਾਣਦਾ ਉਸ ਬੰਦੇ ਨੂੰ ਜਿਹੜਾ ਹੈਗਾ ਜੜਜ ਬੰਦਾ ਜੇਲ੍ਹ ਦੇ ਵਿੱਚ ਬੈਠਾ ਹੈ ਉਹਦੇ ਉਹਨੂੰ ਕੰਟੈਕਟ ਪਤਾ ਹੈ ਕਿ ਉਸ ਬੰਦੇ ਨੇ ਭੇਜਿਆ ਸੀਗਾ ਅਰੇ ਆਪ ਵੀ ਕੋਈ ਨਸ਼ਾ ਪਤਾ ਕਰਦੇ ਜੇ ਫਿਲਹਾਲ ਜਿਹੜਾ ਹੈਗਾ ਇਹਦੀ ਮੁੱਢਲੀ ਪੁਸ਼ਕਸ਼ ਦੇ ਵਿੱਚ ਨਸ਼ੇ ਸੰਬੰਧੀ ਕੋਈ ਗੱਲ ਸਾਹਮਣੇ ਨਹੀਂ ਆਈ ਇਹ ਬਾਕੀ ਦਾ ਜਿਹੜੇ ਡੋਗ ਟੈਸਟ ਕਰਵਾਵਾਂਗੇ ਜੇ ਡੋਗ ਟੈਸਟ ਦੇ ਵਿੱਚ ਗੱਲ ਸਾਹਮਣੇ ਆਊਗੀ ਤਾਂ ਉਹ ਸੈਕਸ਼ਨ ਵੀ ਵਾਦਾ ਕਰਾਂਗੇ